ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ Barnala tractor mandi ਦੀ ਬਣਾ ਰਹੇ ਹਾਂ ਆਪਾਂ, ਤੇ ਵਿੱਚ ਹੀ ਟਰਾਲੀਆਂ ਹੋਣਗੀਆਂ ਤੇ ਵਿੱਚ ਹੀ Tractor. ਦੇਖਦੇ ਹਾਂ ਕੀ ਰੇਟ ਰਹਿਣਗੇ ਤੇ ਮੋਬਾਈਲ ਨੰਬਰ ਜ਼ਰੂਰ ਲਵਾਂਗੇ ਨਾਲ ਦੀ ਨਾਲ। ਸੋ ਸਭ ਤੋਂ ਪਹਿਲਾ Tractor ਜਿਹੜਾ ਤੁਹਾਨੂੰ ਦਿਖਾਉਣਾਗਾ, ਉਹ ਦਿਖਾਉਣਾਗਾ ਸਵਰਾਜ 735, Punjab ਨੰਬਰ Tractor ਹੈ, ਇਹ 99 ਮਾਡਲ ਹੈ। ਡਿਮਾਂਡ ਰੱਖੀ ਹੈ ਜਿਹੜੀ ਇਹਦੀ, ਉਹ ਰੱਖੀ ਹੈ 2,10,000 ਰੁਪਈਆ। ਨਵੇਂ ਟਾਇਰ ਆ ਗਏ, MRL ਦੇ ਨੇ, ਫਰੰਟ ਬਿਰਲਾ ਦੇ ਨੇ। 735 ਇਹ ਹੈਗਾ 96 ਮਾਡਲ, 1,40,000 ਰੁਪਏ ਦੀ ਕੀਮਤ ਹੈ। ਟਾਇਰ ਆ ਜਿਹੜੇ ਪਿਛਲੇ ਗੁੱਡੀਅਰ ਦੇ ਵਿੱਚ ਨੇ, ਫਰੰਟ ਹੈਗੇ BKT ਦੇ। 855 ਖੜਾ Punjab ਨੰਬਰ, ਤੇ ਇਹ ਮਾਡਲ ਹੈਗਾ 2008, 3,55,000 ਰੁਪਏ ਦੀ ਕੀਮਤ ਹੈ। ਤੇ ਟਾਇਰ ਨੇ ਜਿਹੜੇ ਪਿਛਲੇ JK ਦੇ ਨੇ, ਨਵੇਂ ਟਾਇਰ ਨੇ। ਫੋਰਡ 3700 77 ਮਾਡਲ ਹੈ, ਕੀਮਤ 1,45,000 ਰੁਪਏ, ਡਬਲ ਕਲੱਚ, ਟਾਇਰ ਬਿਰਲੇ ਦੇ ਆ ਪਿਛਲੇ। ਇੱਧਰ ਆ ਗਿਆ ਸੋਨਾਲੀਕਾ DI 750, 2008 model, 2,65,000 ਰੁਪਏ ਕੀਮਤ ਹੈ, Punjab ਨੰਬਰ ਹੈ। ਟਾਇਰ ਆ ਜਿਹੜੇ ਪਿਛਲੇ ਉਹ ਅਪੋਲੋ ਦੇ ਆ, 40 ਪੈਸੇ ਹੈਗੇ ਆ ਟਾਇਰ, ਤੇ ਸਾਰਾ Tractor ਓਰੀਜਨਲ ਹੈ। ਮੋਬਾਈਲ ਨੰਬਰ ਆ ਜਿਹੜਾ ਉਹ ਹੈਗਾ 9872430209। 855 ਆ ਗਿਆ Punjab ਨੰਬਰ, 2001 ਮਾਡਲ, 2,35,000 ਰੁਪਏ ਦੀ ਕੀਮਤ ਹੈ। ਟਾਇਰ ਆ ਜਿਹੜੇ ਗੁੱਡੀਅਰ ਦੇ ਆ। ਮੋਬਾਈਲ ਨੰਬਰ ਆ ਜਿਹੜਾ ਇਹਦਾ 8729941979। ਸਵਰਾਜ 855 ਆ ਗਿਆ Punjab ਨੰਬਰ, 2009 ਮਾਡਲ, ਕੀਮਤ ਇਹਦੀ 3,75,000 ਰੁਪਈਆ, ਅਪੋਲੋ ਦੇ ਟਾਇਰ ਆ ਗਏ। ਇੱਧਰ 855 400 ਵਾਲਾ ਆ ਗਿਆ, 85 ਮਾਡਲ, 1,48,000 ਰੁਪਏ ਦੀ ਕੀਮਤ ਹੈ, ਅਪੋਲੋ ਦੇ ਟਾਇਰ ਆ ਗਏ।
855 ਆ ਗਿਆ 11 ਮਾਡਲ, 3,90,000 ਰੁਪਏ ਕੀਮਤ ਹੈ ਇਹਦੀ। ਗੁੱਡੀਅਰ ਦੇ ਟਾਇਰ ਆ ਗਏ। ਇਧਰ ਟਰਾਲਾ ਆ ਗਿਆ 11 6.5 ਲਿਫਟ ਵਾਲਾ, ਡਬਲ ਟਾਇਰ, 1,70,000 ਰੁਪਏ ਕੀਮਤ ਹੈ ਇਹਦੀ। ਜਾਲ ਵਗੈਰਾ ਲੱਗਿਆ ਹੋਇਆ। 855 2008 ਮਾਡਲ, 3,55,000 ਰੁਪਏ ਦੀ ਕੀਮਤ ਹੈ। ਸੀਰਟ ਦੇ ਟਾਇਰ ਆ ਗਏ। 735 ਆ ਗਿਆ ਇੱਧਰ, 99 ਮਾਡਲ, 1,95,000 ਰੁਪਏ ਕੀਮਤ ਹੈ। ਜੇਕੇ ਦੇ ਟਾਇਰ ਆ ਗਏ। ਤੇ ਲੈ ਵੀ ਇੱਧਰ ਆ ਗਿਆ 855 Punjab ਨੰਬਰ, 2004 ਮਾਡਲ, ਕੀਮਤ ਰੱਖੀ ਹੈ 3 ਲੱਖ ਰੁਪਈਆ ਤੇ ਟਾਇਰ ਆ ਗਏ ਗੁੱਡੀਅਰ ਦੇ। ਕਿੰਨਾ ਬਾਈ ਮੋਬਾਈਲ ਨੰਬਰ?
96468
96468 43360।
43360।
ਲੈ ਵੀ ਇੱਧਰ ਟਰਾਲਾ ਆ ਗਿਆ ਡਬਲ ਟਾਇਰ ਦੇ ਵਿੱਚ ਜੈਕ ਵਾਲਾ, ਇਹਦੀ ਕੀਮਤ ਵੀ 1,70,000 ਰੁਪਈਆ। ਇਹਦੇ ਵੀ ਜਾਲ ਵਗੈਰਾ ਲੱਗਿਆ, ਸੇਮ ਉਹ ਟਰਾਲੇ ਵਰਗਾ ਹੀ ਹੈ। ਇੱਧਰ ਅਪੋਲੋ ਟਾਇਰ ਨੇ, 97 ਮਾਡਲ ਹੈ, ਮਹਿੰਦਰਾ 475 DI, ਕੀਮਤ 2,10,000 ਰੁਪਈਆ। ਇੱਧਰ ਟਰਾਲੀ ਖੜੀ ਹੈ 10 ਫੁੱਟੀ, ਕੀਮਤ 68,000 ਰੁਪਈਆ। ਬੈੱਡ ਵਗੈਰਾ ਹੈਗਾ ਨਾਲ ਤੇ ਵਿੱਚੋਂ ਸਾਫ਼ ਹੈ। ਕੀਮਤ ਹੈ ਇਹਦੀ 68 ਤੇ ਮੋਬਾਈਲ ਨੰਬਰ 98724 30209। ਡਬਲ ਟਾਇਰ, 12 6.5, ਜਾਲ ਵਗੈਰਾ ਹੈਗਾ ਤੇ ਬਿਨਾਂ ਲਿਫਟ ਤੋਂ। ਕੀਮਤ ਦੀ ਗੱਲ ਕਰੀਏ 1,40,000 ਰੁਪਈਏ। ਮੋਬਾਈਲ ਨੰਬਰ ਹੈਗਾ 87299 41979। MRF ਦੇ ਟਾਇਰ ਆ ਗਏ, ਵੇਟ ਆ ਗਏ ਲੋਹੇ ਦੇ। ਮੈਸੀ 241 ਆ ਗਿਆ, 7 ਮਾਡਲ, 2,75,000 ਰੁਪਏ ਦੀ ਕੀਮਤ ਹੈ। ਇਧਰ ਬਿਨਾਂ ਲਿਫਟ ਤੋਂ ਆ ਗਈ ਟਰਾਲੀ 11 ਸੇ, ਜਾਲ ਵਗੈਰਾ, 1,15,000 ਰੁਪਏ ਦੀ ਕੀਮਤ ਹੈ ਤੇ 1,45,000 ਕੀਮਤ ਹੈ ਇਹਦੀ। ਲਿਫਟ ਲੱਗੀ ਹੈ, ਡਬਲ ਟਾਇਰ ਦੇ ਵਿੱਚ ਹੈ ਤੇ ਬੈੱਡ ਵਗੈਰਾ ਵੱਡਾ ਲੱਗਿਆ ਹੋਇਆ।
ਤੇ ਇੱਧਰ ਆ ਗਿਆ 911, ਛਾਤਰੀ ਵਗੈਰਾ ਲੱਗੀ ਆ, ਡਿੱਕ ਲੱਗਿਆ, 2003 ਮਾਡਲ ਹੈ, 4,65,000 ਰੁਪਏ ਦੀ ਕੀਮਤ ਹੈ। ਤੇ ਟਾਇਰ ਬਈ ਚਾਰੇ ਨਵੇਂ ਨੇ। ਬੋਲਣਾ ਹੀ ਮੋਬਾਈਲ ਨੰਬਰ? ਮੋਬਾਈਲ ਨੰਬਰ ਬੋਲਣਾ ਕਿੰਨਾ ਜੀ?
98787
98787 70829।
70829।
ਲਓ ਜੀ, ਇਹ ਨੰਬਰ ਹੈਗਾ ਤੇ ਆਹ ਨੰਬਰ ਇਹਦੇ ਵੀ ਆਪਾਂ ਬੋਲ ਦਿੰਦੇ ਆ ਕਿ ਟਰਾਲੇ ਦਾ ਕਿੰਨਾ ਮੋਬਾਈਲ ਨੰਬਰ ਜੀ?
97810।
ਹੈਂ?
97810।
97810 83816।
83816।
ਲੈ ਵੀ ਇਹ ਨੰਬਰ ਹੈਗਾ ਟਰਾਲੇ ਦਾ। ਇੱਧਰ ਖੜਾ 855, ਇਹ ਮਾਡਲ ਖੜਾ ਹੈਗਾ Tractor 17, 5,75,000 ਰੁਪਏ ਦੀ ਕੀਮਤ ਹੈ।
ਨਾਲ ਦੇ ਟਾਇਰ।
ਨਾਲ ਦੇ ਟਾਇਰ ਆ ਬਾਈ?
ਹਾਂ, ਨਾਲ।
ਨਾਲ ਦੇ ਟਾਇਰ ਆ ਤੇ ਗੁੱਡੀਅਰ ਦੇ ਟਾਇਰ 16 ਦੇ, 14 ਦੇ।
ਹਾਂ, 14 ਦੇ।
ਅੱਛਾ, ਕਿੰਨਾ ਮੋਬਾਈਲ ਨੰਬਰ ਬਾਈ?
84272
84272 113 94।
11394। 94। 1600 ਘੰਟਾ ਚੱਲਿਆ ਵਾ।
1600 ਘੰਟਾ ਚੱਲਿਆ ਬਾਈ, ਕਹਿੰਦਾ 1600 ਘੰਟੇ ਹੀ ਚੱਲਿਆ ਪਿਆ। 17 ਮਾਡਲ ਦੀ 575 ਕੀਮਤ ਰੱਖੀ ਹੈ, ਬਾਕੀ ਮੌਕੇ ਤੇ ਐਡਜਸਟਮੈਂਟ ਹੋ ਜੂ। ਪਾਵਰ ਸਟੀਅਰਿੰਗ ਤੇ ਚਾਰੇ ਟਾਇਰ ਗੁੱਡੀਅਰ ਦੇ ਵਿੱਚ। ਤੇ ਇੱਧਰ ਫੋਰਡ ਆ ਗਿਆ ਜੀ 3700, ਅਪੋਲੋ ਦੇ ਟਾਇਰ ਆ ਗਏ, Punjab ਨੰਬਰ, 93 ਮਾਡਲ ਹੈ, 1,70,000 ਰੁਪਏ ਦੀ ਕੀਮਤ ਹੈ। ਇਹ ਵੀ ਆਪਣਾ ਜੀ? ਅੱਛਾ, ਲਓ ਜੀ, ਇਹ Barnala tractor mandi ਦੇ ਰੇਟ ਸੀਗੇ। ਤਰਕਸ਼ੀਲ ਚੌਂਕ ਦੇ ਕੋਲ ਇਹ ਮੰਡੀ ਲੱਗਦੀ ਹੈ, ਛੋਟੀ ਮੰਡੀ, ਹਰ ਸੋਮਵਾਰ। ਸੋ ਵੀਡੀਓ ਸ਼ੇਅਰ ਕਰ ਦਿਓ, ਪੇਜ ਫੋਲੋ ਕਰ ਲਓ ਤੇ ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ।